ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਕਰਨ ਅਤੇ ਆਪਣੇ ਰਹਿਬਰਾਂ ਦੇ ਦੱਸੇ ਮਿਸ਼ਨ ਨੂੰ ਅੱਗੇ ਲੈ ਕੇ ਜਾਣ ਦੇ ਮਕਸਦ ਨਾਲ ਪੈਰਿਸ, ਬੈਲਜੀਅਮ, ਹਾਲੈਂਡ ਅਤੇ ਫਰਾਂਸ ਆਦਿ ਦੇਸ਼ਾਂ ਵਿੱਚ ਜਿੰਨੇ ਵੀ ਸ਼੍ਰੀ ਗੁਰੂ ਰਵਿਦਾਸ ਗੁਰੂ ਘਰ ਅਤੇ ਭਗਵਾਨ ਵਾਲਮੀਕ ਮੰਦਰ ਦੀਆਂ ਕਮੇਟੀਆਂ, ਬਾਬਾ ਸਾਹਿਬ ਜੀ ਦੇ ਨਾਮ ਤੇ ਬਣੀਆਂ ਸੰਸਥਾਵਾਂ ਨਾਲ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪੜਪੋਤੇ ਰਾਜ ਰਤਨ ਜੀ ਨਾਲ ਮਿਲਾਇਆ ਗਿਆ। ਇਸ ਦੌਰਾਨ ਰਾਜ ਰਤਨ ਜੀ ਨੇ ਰਹਿਬਰਾਂ ਦੇ ਮਿਸ਼ਨ ਨੂੰ ਲੈ ਕੇ ਲੋਕਾਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ। ਸਲੂਟ ਹੈ ਸੋਨੂ ਪੈਰਿਸ ਜੀ ਨੂੰ, ਜਿਨ੍ਹਾਂ ਦੇ ਯਤਨਾਂ ਸਦਕਾ ਇਹ ਸਭ ਹੋ ਰਿਹਾ ਹੈ, ਜਿਨ੍ਹਾਂ ਵੱਲੋਂ ਰਾਜ ਰਤਨ ਜੀ ਨੂੰ ਨਾਲ ਲੈ ਕੇ ਵੱਖ-ਵੱਖ ਦੇਸ਼ਾਂ ਵਿੱਚ ਪ੍ਰਚਾਰ ਪ੍ਰਸਾਰ ਕੀਤਾ ਜਾ ਰਿਹਾ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਸੋਨੂ ਬੰਗੜ ਪੈਰਿਸ ਨੇ ਦੱਸਿਆ ਕਿ ਰਾਜ ਰਤਨ ਜੀ ਵੱਲੋਂ ਹੁਣ ਦੇਨਹਿੰਗ ਹਾਲੈਂਡ ਵਿਖੇ ਜਾ ਕੇ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਜਾਣਗੇ। ਜ਼ਿਕਰਯੋਗ ਹੈ ਕਿ ਇਸ ਸਮੇਂ ਇਹ ਸਾਰੇ ਪਤਵੰਤੇ ਬੈਲਜੀਅਮ ਵਿੱਚ ਸਨ, ਜਿਨ੍ਹਾਂ ਵੱਲੋਂ ਹੋਰ ਦੇਸ਼ਾਂ ਵਿੱਚ ਵੀ ਪਹੁੰਚ ਕੀਤੀ ਜਾਵੇਗੀ। ਇਸ ਮੌਕੇ ਕਾਸ਼ਵ ਢੰਡਾ, ਜਿਮੀ ਬੈਲਜੀਅਮ, ਹਰਸ਼ਿੰਦਰ ਬੈਲਜੀਅਮ ਅਤੇ ਕਸ਼ਮੀਰ ਸਿੰਘ ਬੈਲਜੀਅਮ ਹਾਜ਼ਰ ਸਨ।
ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਔਰ ਅੱਜ ਸਾਨੂੰ ਬਹੁਤ ਹੀ ਖੁਸ਼ੀ ਹੁੰਦੀ ਹੈ ਕਿ ਸਾਡੇ ਇੰਡੀਆ ਤੋਂ ਮਹਿਮਾਨ ਸਾਡੇ ਬੀ ਆਰ ਅੰਬੇਦਕਰ, ਭੀਮ ਰਾਓ ਅੰਬੇਦਕਰ ਜੀ ਦੇ ਪਰਿਵਾਰ ਦੇ ਵਿੱਚੋਂ ਉਹਨਾਂ ਦੇ ਪੜਪੋਤਾ ਜੀ ਸਾਡੇ ਨਾਲ ਬੈਠੇ ਆ। ਬੈਲਜੀਅਮ ਧਰਤੀ ਤੇ ਅੱਜ ਅਸੀਂ ਆਏ ਆ। ਇੱਧਰ ਸਾਡਾ ਅ, ਸੋਮਵਾਰ ਤੋਂ ਸਾਡਾ ਅ, ਇਹ ਫਰਾਂਸ ਤੋਂ ਅਸੀਂ ਚੱਲੇ ਸੀ ਔਰ ਸਾਰੇ ਗੁਰੂ ਘਰਾਂ ਨੂੰ ਅਸੀਂ ਅ, ਨਤਮਸਤਕ ਹੁੰਦੇ ਹੋਏ ਔਰ ਆਪਣੀਆਂ ਸੰਗਤਾਂ ਨੂੰ, ਰਵਿਦਾਸੀ ਕੌਮ ਦੀ ਸਾਰੀਆਂ ਸੰਗਤਾਂ ਨੂੰ ਮਿਲਦੇ ਅਸੀਂ ਆ ਰਹੇ ਹਾਂ। ਅੱਜ ਅਸੀਂ ਬੈਲਜੀਅਮ ਆ ਔਰ ਅੱਜ ਰਾਤ ਦਾ ਜੋ ਸ਼ਾਮ ਦਾ ਪ੍ਰੋਗਰਾਮ ਆ, ਡੈਨਹਾਕ ਹਾਲੈਂਡ ਦੀ ਧਰਤੀ ਤੇ ਸ਼ਾਮ ਦਾ ਅ, ਪ੍ਰੋਗਰਾਮ ਆ ਔਰ ਸੰਗਤਾਂ ਨੂੰ, ਡੈਨਹਾਕ ਦੀਆਂ ਨੂੰ, ਹਾਲੈਂਡ ਦੀਆਂ ਸੰਗਤਾਂ ਨੂੰ, ਸਾਰਿਆਂ ਨੂੰ ਸਾਡੇ ਰਾਜ ਰਤਨ ਜੀ ਮਿਲਣਗੇ ਔਰ ਆਪਣੇ ਜੋ ਪ੍ਰਵਚਨ ਸਾਰੇ ਉਹਨਾਂ ਨਾਲ ਗੱਲਬਾਤ ਸਾਂਝੀ ਕੀਤੀ ਜਾਏਗੀ ਔਰ ਜੋ ਸਾਡੀ ਅ, ਰਵਿਦਾਸੀਆ ਕੌਮ ਦੇ ਵਿੱਚ ਜੋ ਸਾਡੀ ਇੱਕ ਇਕੱਠ ਕਰਨ ਵਾਲੀ ਗੱਲ ਕੀਤੀ ਜਾਊਗੀ। ਔਰ ਸਾਡੇ ਆਸਟ੍ਰੇਲੀਆ ਤੋਂ ਵੀ ਸਾਡੇ ਵੀਰ ਕਸ਼ਵ ਢੱਡਾ ਜੀ ਇਸ ਮਿਸ਼ਨ ਨੂੰ ਬਹੁਤ ਅੱਗੇ ਲਿਜਾ ਰਹੇ ਆ ਔਰ ਬੇਨਤੀ ਹੈ ਕਿ ਸਾਰੇ ਜਿੱਥੇ ਵੀ ਸਾਡੇ ਵੀਰ ਅ, ਸਾਡੀ ਆਵਾਜ਼ ਨੂੰ ਸੁਣਦੇ ਆ ਔਰ ਵੱਧ ਤੋਂ ਵੱਧ ਜੋ ਬਾਬਾ ਸਾਹਿਬ ਦਾ ਮਿਸ਼ਨ ਸੀ, ਆਪਾਂ ਇਕੱਠੇ ਹੋਣ ਦਾ, ਜੋ ਉਹਨਾਂ ਨੇ ਉਹਨੇ ਇੱਕ ਸੁਪਨਾ ਦੇਖਿਆ ਸੀ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣਾ। ਸਾਰੇ ਵੀਰਾਂ ਨੂੰ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਗੁਰਦੇਵ।
ਜੈ ਭੀਮ, ਜੈ ਗੁਰਦੇਵ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।